ਛੱਡ ਦੇ ਪੁੱਤ, ਉਰੇ ਨੂੰ ਕਰ ਦੇ, ਉੱਤੇ ਛੱਡ ਦੇ ਰਸਾ। ਚਟਨੀ ਇੱਕ ਨਿਆਮਤ ਆ ਭੈਣ ਨੇ, ਰੋਟੀ ਖਾਣ ਨੂੰ ਜੀ ਕਰਦਾ ਵੀ ਆ, ਜਦੋਂ ਧੁੱਪੇ ਤੁਰਦੇ ਉਦੋਂ ਜਾਨ ਨਿਕਲਦੀ ਆ।
ਚਟਨੀ ਚੰਗੀ ਬੜੀ ਲੱਗਦੀ।
ਹਾਂ, ਫਿਰ ਬਾਈ ਜਾ ਬਸ
ਮੈਂ ਦਾਲ ਕਿਤੇ ਲਿਆਂਦੀ ਨਹੀਂ ਮੰਡੀ 'ਚ, ਅੱਜ ਰੋਟੀ ਚਟਨੀ ਖਾਣੀ ਆ।
ਹੈ ਹੈ क्या हुआ?
ਦਵਾਈ ਦੀ ਪੋਲੀ ਆ, ਮੈਂ ਥੋੜੀ ਜਿਹੀ ਯਾਰ, ਹੋਰ ਇਹ 'ਚ ਕੀ ਹੈਗਾ? ਹਾਂ, ਐਂ ਕਰ, ਰਹਿਣ ਦੇ।
ਉਹ ਕਹਿੰਦਾ ਉੱਠ ਖੜੋ ਬਸ ਜਾਓ ਕਹਿੰਦਾ। ਉਰੇ ਤੂੰ ਇਹਨਾਂ ਉਹ ਮੰਨ ਹੀ ਦਾ ਹੁੰਦਾ ਜਿਹੜੀ ਗੱਲ ਮੈਂ ਤੈਨੂੰ ਜਿਹੜੀ
ਬਸ ਨਾ ਨਾ, ਜਾ ਮੰਗੇ। ਨਹੀਂ ਨਹੀਂ, ਜਾ- ਜਾ ਮੰਗੇ। ਅੱਜ ਤਾਂ ਮਾਨ ਨਾ ਸੱਦ ਕੇ ਪੁੱਛ ਸੌ ਸੌਦਾ ਦੇਣਾ।
ਉਰੇ ਉਰੇ ਉਹ ਪਹਿਲਾਂ ਗੱਲ ਸੁਣ ਲਿਆ ਕਰ।
पूरी पूरी साइड से देखना साइड।
मैं देख ली, मैं तो ये कह रहा हूँ जे तो कोई है तो देख ले, मैं तो पूछ लूँ, नहीं चलो ਹੋਊਗਾ।
ਹਾਂ,
ਪਾਗਲ ਨਾ ਬਣ, ਘਰੇ ਮੁੜੀ ਖਾਰਾ ਮਿੱਠਾ ਕਰੂ, ਨਾਲੇ ਤੇਰੇ ਨਾਲ ਹੋਈ ਹੋਈ ਆ ਕਿੰਨੀ ਚੰਗੀ ਮੈਂਸ ਤੇਰੀ ਖਰਾਬ ਹੋਈ ਆ। ਸੁਣ ਲੈ ਮੇਰੀ, ਉਹੋ ਜਿਹਾ ਕੰਮ ਨਾ ਕਰ, ਖਾਰਾ ਮਿੱਠਾ ਕਰਨਾ ਪੈਣਾ। ਇੱਕ ਮਿੰਟ ਆ ਬੋਲਦਾ ਪੁੱਤ, ਬੋਲਦਾ, ਇੱਕ ਮਿੰਟ ਕਰੋ ਜੀ। ਹਾਂ,
ਬੋਲ।
ਖਾਰਾ ਮਿੱਠਾ ਕਰਨਾ ਪਊ ਤੈਨੂੰ, ਮੈਂ ਇਹ ਕਹਿਣਾ।
ਬ- ਮਾੜਾ ਮੋਟਾ ਤਾਂ ਕਰਨਾ ਕਰਦੇ, ਬੋਲਾ ਨਹੀਂ। ਹੈਲੋ ਹੈਲੋ, ਜ਼ੋਰ ਸੇ ਕਰਨਾ ਕਰਾ ਦੇ। ਹਾਂ, ਉਵੇਂ ਨਹੀਂ ਕਰਨਾ।
ਜੇ ਤੂੰ ਕਹੇ ਵੀ ਅਸਰ ਨਾ ਅਸਰ ਨਾ ਸਰਨਾ ਨਹੀਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ। ਮੈਂ ਇਸ ਤੇਰੀ ਸਿਉਣਾ ਸੀ, ਹਾਂ, ਸਾਰੇ ਘਰ ਸੀ ਤੇਰੀ ਮੈਂਸ ਦੇ ਲੈਣ ਦੇ।
ਮੈਨੂੰ ਕੌਣ ਛੱਡਦਾ ਫਿਰ ਯਾਰ? ਫਿਰ ਮੈਨੂੰ ਦੋ ਲੱਖ ਦੀ ਵੀ ਨਹੀਂ ਛੱਡਦਾ ਸੀ, ਦੋ ਲੱਖ ਤੋਂ ਘੱਟ ਦਿੰਦੇ ਵੀ ਨਹੀਂ ਜੇ ਸਾਈਡ ਨਾ ਹੁੰਦੀ।
ਸੁਣ ਸੁਣ ਲਾ ਮੇਰੀ, ਬਾਹਲਾ ਬੋਲਣਾ ਇਹਦੇ ਚ ਚੰਗਾ ਰਹੇਗਾ, ਬਾੜਾ ਨਹੀਂ ਰਹਿੰਦਾ।
ਨਾ ਮੰਗੇ, ਨਾ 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 ਮੰਗੇ ਪਏ,
ਕੋਈ ਤਾਂ ਇੱਥੋਂ ਨਖਰਾਈ ਤਾਂ ਨਹੀਂ ਮੰਗੀ। ਉਰੇ ਆ ਵੀ, ਉਹ ਪਹਿਲਾਂ ਗੱਲ ਸੁਣ।
ਜਾਣ ਤੇ ਮੰਗੇ ਜਾਣ ਤੇ ਵੇਚਦੇ ਨਹੀਂ ਮੈਂ ਯਾਰ ਬਸ।
ਓ ਹੈਲੋ, ਉਹ ਪਹਿਲਾਂ ਗੱਲ ਤਾਂ ਸੁਣ ਲੈ।
आदर से आदर से जेब नहीं लेंगे।
मैं देखता हूँ जितने की हुई करूंगा मैं।
या दे मैं मेरे
तुझे दे दूंगा, समझे?
नहीं चलेगी।
सुन ले।
मैं भरना पड़वाने होता चल जाते।
मैं बेटे करके दूंगा। ਲਾ ਓਏ।
ਮੰਗੇ ਨਹੀਂ ਦਿੰਦਾ ਮੈਂ।
ਫੜ।
ਮੈਂ ਮੈਂ ਮੈਂ
ਆ ਫੜ ਪਹਿਲਾਂ, ਮੈਂ ਤੂੰ ਨਾ ਦੇ।
ਮੈਂ
ਬਾਲਾ ਬੋਲਣਾ, ਬਾਲਾ ਬੋਲਣਾ। ਮੈਂ ਆਪਦੀ ਮਰਜ਼ੀ ਨਾਲ ਕਰੂੰ, ਪਰ ਮੈਂ ਕਿੰਨੇ ਦੀ ਲੈਣਾ, ਸਹੀ ਦੱਸੀ।
नहीं, एक एक सौ परसेंट है।
ਨੂੰ ਇੱਕ ਦੀ।
हम चड्डे का मोल है और का मोल
ਉਹ ਸਤਾਰਾਂ ਅਠਾਰਾਂ ਸੇਰੀ ਮੈਂ ਹੈਗੀ।
वो भी चुप जा, वो भी
ਜਾ ਹਾਂ।
ਇਹ ਤੈਨੂੰ ਮੈਂ ਦੱਸਾਂ, ਇਹਨੂੰ ਇੱਕ ਮੈਂ ਚ ਨਹੀਂ ਘਾਟਾ ਪਿਆ, ਇਹ ਦੋ ਮੈਂ ਸੱਚ ਇਹ ਲੈ ਲਈ ਇਹਨੇ ਗੱਭਣ, ਦੁੱਧ ਪੂਰਾ ਸੋਲਾਂ ਸਤਾਰਾਂ ਲੀਟਰ ਦੁੱਧ ਦਿਆ।
भाई साहब।
ਛੇ ਸੱਤ ਅੱਠ ਨੌ। ਬੋਲੀ ਨਾ ਜ਼ਿਆਦਾ, ਮੈਂ ਆਪਦੀ ਮਰਜ਼ੀ ਨਾਲ ਕਰੂੰਗਾ। ਜੇ ਇਹੋ ਜਿਹੀ ਕਰਨੀ ਹੈ, ਮੈਂ ਪੈਸੇ ਚਲਾ ਕੇ ਮਾਰੂ।
ਮੈਂ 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 ਨਹੀਂ ਦਿੰਦਾ ਮੈਂ।
ਰੱਬ ਦੀ ਕਸਮ ਹੈ।
वो मत दे वो।
ਇੱਕ
ਨਹੀਂ ਦਿੰਦਾ ਮੈਂ ਆਏ
लेता नहीं बात।
ਚਾਰ ਪੰਜ ਛੇ ਸੱਤ।
ਮੰਨ ਲੈ ਤੂੰ ਨਹੀਂ ਲੈਣੀ ਨਾ ਲਓ। ਦੁਬਾਰੇ ਨਹੀਂ ਆਉਂਦਾ। ਦੁਬਾਰੇ
कितने होगा मंगा, मुझे मुझे भी तो बता दे कितने जा पैसे यार।
ਇੱਕ ਮਿੰਟ ਸੁਣ ਲੈ, ਜਾਂ ਤਾਂ ਮੈਂ ਆਪਦੀ ਮਰਜ਼ੀ ਨਾਲ ਕਰੂੰਗਾ, ਇਹ ਮੰਨਣਾ ਇਹ ਮੰਨ ਜੇ।
धन देख के तो करेगा।
ਨਾ, ਆ ਫੜ।
ਨਹੀਂ ਨਹੀਂ ਦਿੰਦਾ ਕਰਨਾ।
ये मत दे वो।
ਪੂਰਾ।
ਪੂਰਿਆ।
ਉਹ ਘੱਟ ਇੱਕ ਨੂੰ।
ਕੋਈ ਨਹੀਂ, ਕੋਈ ਨਹੀਂ, ਗਿਣ।
ਉਹ ਦੁਬਾਰੇ ਗਿਣਦਾ ਗਾ।
ਗਿਣ ਲਾ, ਗਿਣ ਲਾ। ਕਹੇ ਤੂੰ ਹਾਂ ਕਹੇ, ਸੁਣ, ਮੈਂ ਨਾ ਇਹਦੀ ਰੱਖਾਂ ਨਾ ਤੇਰੀ, ਜਿਹੜੀ ਹੈਗੀ ਆ ਉਹ ਹੈਗਾ ਨੁਕਸ, ਅੱਜ ਮੇਰੀ ਮੰਨਣੀ ਪਊ। ਗਾਹ ਨੂੰ ਮੈਨੂੰ ਐ ਕਹਿੰਦੀ।
ਸਹੀ ਕਹੇਗਾ ਤਾਂ।
ਸੁਣ, ਗਾਹ ਨੂੰ ਕਹੀਂ ਸਹੀ ਨਹੀਂ ਹੈ, ਇਹ ਗਲਤ ਆ, ਮੈਂ ਵੀ ਗਲਤ ਆ, ਤੇਰੀ ਮੈਂਸ ਵੀ ਗਲਤ ਆ, ਮੈਂ ਵੀ ਗਲਤ ਆ, ਪਰ ਤੈਨੂੰ ਅੱਜ ਸੱਚ ਕਰਕੇ ਮੰਨਣੀ ਪਊ। ਮੱਥੇ ਨਾ ਲਾਈ, ਮੋੜੂ ਮੜਾਊ, ਮਠਿਆਈ ਖਾਊ, ਇੱਧਰ ਨੂੰ ਹੋ ਜੀ।
ਦੱਸ ਦੀ ਮੈਨੂੰ।
ਚੁੱਪ ਕਰਕੇ ਜੇਬ ਚ ਪਾ ਲੈ।
ਨਾ ਕਮਲਾ ਹੋਇਆ ਮੈਂ।
ਪਹਿਲਾਂ ਮੇਰੀ ਗੱਲ ਸੁਣ ਲੈ।
कितने दे दिए?
ਬਾਅਦ ਤੂੰ ਬੋਲਣੀ ਨਾ ਯਾਰ, ਮੈਂ ਦੋਵੇਂ ਮੰਨ ਲਿਆ ਕਰ ਸਬਨ।
ला भाई ला।
ਸਬਨ ਨਹੀਂ, ਨਾ ਨਾ, ਰੱਖ ਲੈ ਪੂਰੇ ਸਬਨ ਯਾਰ, ਤੂੰ ਬਹਿ ਜਾ ਟਿਕ ਕੇ।
ਦੇਣੀ ਨਹੀਂ ਮੈਂ।
ਜੇਬ ਚ ਪਾ ਲੈ ਯਾਰ, ਬਸ ਜੇਬ ਚ ਪਾ ਲੈ। ਮ, ਜਿਹੜੀ ਗੱਲ ਮੈਂ ਕਹਿਤੀ ਨਾ, ਉਹ ਯਾਰ ਬਹਿ ਬਹਿ ਜਾ ਟਿਕ ਕੇ।
ਨਾ। ਨਹੀਂ ਦੇਣੀ।
ਜਿਹੜੀ ਗੱਲ ਮੈਂ ਕਹਿੰਦਾ, ਤੂੰ ਚੁੱਪ ਕਰਕੇ ਜੇਬ ਚ ਕਿਉਂ ਨਹੀਂ ਪਾਉਂਦਾ?
ਨਹੀਂ ਪਾਉਣੀ।
ਤੈਨੂੰ ਮੇਰੀ ਸਹੁੰ ਆ ਯਾਰ।
ਅਸੀਂ ਵੇਚ ਲਾਂਗੇ ਆਪੇ ਯਾਰ ਨਾ।
ਇੱਧਰ ਆਓ, ਇੱਧਰ ਆ।
ਨਾ ਨਾ।
ਇੱਧਰ।
ਐਵੇਂ ਧੱਕਾ ਨਾ ਮਾਰੀ ਮੰਗੇ, ਤੂੰ ਹੀ ਦੋ ਦੇ ਮੇਰੀ ਯਾਰ।
ਸੁਣ ਲੈ, ਉਹ ਇੱਧਰ।
ਮੈਂ ਮੰਗੀ ਜਾਂਦਾ ਗਾ ਕਿ ਯਾਰ ਹੋਰ।
ਉਹ ਜਾ ਓਏ, ਐਵੇਂ ਮਾਰੀ ਜਾਂਦਾ।
ਲੈ ਜਾ। ਲੈ ਜਾ, ਲੈ ਜਾ, ਲੈ ਜਾ। ਨਹੀਂ ਵੇਚਦੇ।
बात सुन।
ਨਹੀਂ ਨਹੀਂ ਵੇਚਦੇ ਮੰਗੇ।
ਪਹਿਲਾਂ ਮੇਰੀ ਸੁਣ ਲੈ, ਜ਼ਿੰਦਗੀ ਚ ਇੱਧਰ ਹੋ।
ਜੋੜ ਲੈਣਾ ਤੈਨੂੰ ਕਿਹਾ?
ਨਹੀਂ ਕਿਹਾ।
ਮੈਂ ਉਹ ਵੀ ਨਹੀਂ ਲੈਂਦਾ।
ਨਹੀਂ।
ਉਹ ਆ।
ਨਹੀਂ ਮੰਗੇ, ਐ ਨਹੀਂ ਯਾਰ।
ਅੱਜ ਮੇਰੀ ਹੀ ਰੱਖ ਲੈ।
ਉਹ ਨਹੀਂ, ਆਪ ਨੂੰ ਬਾਹਲਾ ਵੱਡੀ ਜਾਂਦੇ, ਕੀ ਕਰਾਂਗੇ?
ਰੱਖ ਲੈ।
ਤਾਂ ਚੋਈ ਵੀ।
ਬਸ ਯਾਰ, ਜਾ ਰੱਖ। ਆਓ ਬਈ।
दिख रहा है।
ਉਹ ਤੈਨੂੰ ਕੱਖ ਵੀ ਨਹੀਂ ਮਿਲਣਾ ਤੈਨੂੰ। ਚੱਲ ਉਧਰ।
बस घंटे बक दिया लगे बेटा।
ਆ ਫੜ
अबे नहीं, मैं मांगे।
ਲੈ ਲੈ ਲੈ।
ਚੱਲ ਤੂੰ।
मैं छोड़ तो निकल रहा ना ना ना।
ਚੱਲ ਉਹ ਜਾ ਤੂੰ।
भाई यार, पैसे तो मेरे पास नहीं, वो तो ले लो यार।
ਮੰਗੇ ਆਖੇ ਲੱਗ ਯਾਰ।
ਜਾ ਜਾ ਬੜਾ।
पैसे तो यार।
ਲੈ ਯਾਰ, ਫੜ ਦੇ।
ਓਏ ਇੱਕ ਓਏ ਇੱਕ ਓਏ ਇੱਕ ਮਿੰਟ, ਇੱਕ ਇੱਕ ਮਿੰਟ ਦਾ ਫੜਾ ਓਏ, ਇੱਕ ਮਿੰਟ, ਪੈਸੇ ਫੜਾ ਦੇ ਯਾਰ ਕਿਹੜਾ ਫੜਾ।
ना बाबा बाबा धन घर में बड़ा हुआ बहन की चोट ना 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 कभी नहीं। ना मैं नहीं ना मैं मैं ना भाई भाई साहब ये अबे धन टपक दिया तो निकला।
ਓਏ ਪੈਸੇ ਫੜਾ ਦੇ ਕਿਹੜਾ ਕਿਹੜਾ ਪੈਸੇ ਫੜਾ ਦੇ। ਇੱਕ ਇੱਕ ਮਿੰਟ, ਇਹ ਇੱਕ ਇੱਕ ਮਿੰਟ ਫੜਾ।
ਮੰਗੇ ਨਹੀਂ ਦਿੰਦਾ ਨਹੀਂ ਯਾਰ।
ਲੈ ਗੱਲ ਸੁਣ ਓਏ, ਹੁਣ ਤੂੰ ਜੇ ਬੋਲਿਆ ਤਾਂ
ਨਾ ਦਿੰਦੇ ਨਹੀਂ, ਮੈਂ ਨਹੀਂ ਦਿੰਦਾ ਯਾਰ। ਐਵੇਂ ਨਹੀਂ ਦਿੰਦੇ ਨਹੀਂ, ਮੈਂ ਨਹੀਂ ਦਿੰਦਾ।
ਹੈ ਯਾਰ ਗੱਲ ਆ ਕੋਈ?
मध्य मध्य तू देता नहीं तो मैं लेता नहीं यार।
ਲੈ ਕੋਈ ਗੱਲ ਆ?
ਬਾਲਾ ਮਾਰ ਦਿਆ ਤਾਂ।
ਓ ਯਾਰ ਐਡੀ ਕਿਹੜੀ ਗੱਲ ਆ ਮਾਰਨ ਵਾਲੀ? ਜਾਂ ਤਾਂ ਜਾਰੀ ਰੱਖਿਆ ਕਰੋ।
ਯਾਰੀ ਤਾਂ ਰੱਖੀ ਜਾਂਦੇ ਆ ਮੰਗਿਆ। ਲੈ ਨਿਕਰਾਈ ਦੇਗਾ।
ਨਹੀਂ ਮੰਗੇ ਦਿੰਦੇ ਨਹੀਂ।
ਉਹ ਜਾ ਓਏ, ਤੂੰ ਕੰਮ ਕਰ।
ਜਾਣ ਦੋ ਯਾਰ, ਲੈ ਜਾਂਦੇ ਨੂੰ ਨਹੀਂ ਦਿੰਦੇ ਮੈਂ।
ਚੁੱਪ ਕਰਕੇ ਜੇਬ ਚ ਪਾ ਲੈ।
ਮੰਗੇ ਨਹੀਂ, ਬਾਲਾ ਫੜਦੀ ਆ।
ਇੱਧਰ ਸੁਣ, ਇਹ ਵੜਦੀ ਆ, ਸੁਣ ਆ, ਫੜ ਫੜ, ਇਹ ਵੜਦੀ ਡੱਕਾ ਨਹੀਂ।
ਨਹੀਂ
ਸੁਣ ਲੈ, ਇੱਥੋਂ ਜਾ ਕੇ ਜਾਵੇਂਗਾ, ਵੱਢਿਆ ਜਾਵੇਂਗਾ।
ਨਹੀਂ ਵੱਡੀ ਦੇ ਮੰਗੀ ਜਾਂਦੇ ਗਾਹਕ ਮੈਂ ਯਾਰ।
ਇੱਕ ਗੱਲ ਰੱਖ ਲੈ, ਮੈਂ ਨਖਰਾਈ ਵੀ ਨਹੀਂ ਲੈਂਦਾ।
ਨਹੀਂ ਨਹੀਂ ਮੰਗੇ, ਕੋਈ ਗੱਲ ਨਹੀਂ।
ਮੇਰੀ ਅੱਜ ਰੱਖ ਲੈ, ਭਰਾ ਬਣ ਕੇ, ਭਰਾ ਬਣ ਕੇ ਰੱਖ ਲੈ।
ਨਹੀਂ ਮੰਗਦਾ।
ਦੇਖ ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ ਯਾਰ, ਮੈਂ ਹੱਥ ਬੰਨ੍ਹਦਾ, ਐਵੇਂ ਮਾਰੀ ਜਾਂਦਾ ਭੈਣ ਚੋ।
ਨਹੀਂ, ਕੋਈ ਨਾ ਮੈਨੂੰ ਕੋਈ ਦਿੰਦਾ। ਮੰਗੇ ਨਹੀਂ ਯਾਰ।
ਸਾਡੀ ਕੋਈ ਜਾਰੀ ਨਹੀਂ ਕੋਈ ਭੈਣ ਚੋ ਦਾ ਰਿਸ਼ਤੇਦਾਰੀ ਦਾ ਮੁੱਲ ਵੀ ਨਹੀਂ ਤੁਸੀਂ ਰੱਖਦੇ ਹੁੰਦੇ।
ਨਹੀਂ ਜਾਰੀ ਨਹੀਂ ਮੰਗੀ ਤੇ ਤੇਰਾ ਮ- ਮਾਂ ਨਹੀਂ ਤੇ- ਤੇਰਾ ਮਾਣ ਕਰ ਦੂੰ ਤੇ ਮਾਣ ਕਿਉਂ ਕਰ ਦੂੰਗਾ।
ਬਾਬਾ ਬੋਲੀ ਨਾ ਹੁਣ, ਬਾਬਾ ਹੁਣ ਨਾ ਬੋਲੀ, ਮੈਨੂੰ ਪਰਮਾਤਮਾ ਦੀ ਕਸਮ ਹੁਣ ਨਾ ਬੋਲੀ ਯਾਰ।
ਨਹੀਂ ਨਹੀਂ, ਇਹ ਮਾਣ ਥੋੜੀ ਯਾਰ ਵੀ।
ਆਪਦੀ ਸੁਣ ਓਏ, ਸੁਣ ਮੇਰੀ, ਬ- ਸੁਣ ਮੇਰੀ ਵੀ ਪੈਂਦਾ ਹੋਵੇ ਨਾ ਮੈਂ ਤੈਨੂੰ ਪਾ ਦਿੰਦਾ।
ਮੇਰੀ ਗੱਲ ਮੇਰੀ ਗੱਲ ਮੇਰੀ ਗੱਲ।
ਬੋਲੀ ਨਾ ਭਾਈ ਬਣ ਕੇ ਹੁਣ। ਚੱਲ ਓਏ, ਲੈ ਕੇ ਚੱਲ ਇਹਨੂੰ, ਚੱਲ ਲੈ ਕੇ। ਉਹ ਤੂੰ ਖੋਲ।
हम तो निकला
ਓਏ ਇੱਕ ਮਿੰਟ ਖੜੋ ਜਾ ਯਾਰ, ਤੈਨੂੰ ਪਤਾ ਨਹੀਂ ਥਾਂ ਨਹੀਂ ਕਿਸੇ ਗੱਲ ਦਾ, ਜਿਹੜੀ ਗੱਲ ਕਹੀਏ ਜਾਂਦੇ ਡੰਡੇ। ਹੱਟ। ਤੋਰ ਇਹਨੂੰ।
पहले छोड़ दे।
ਹੋ ਗਈ ਜੀ। ਆ ਬੱਚੇ ਨੂੰ ਛੋੜ ਦੇ ਦੀ ਪੁੱਤ ਥੋੜੀ ਜੀ, ਛੋੜੀ ਹੋਰ ਹੁਣ ਥੋੜੀ ਜੀ। ਇੱਥੇ ਖੜੀ ਰਹਿਣ ਦੇ, ਛਾਵੇਂ ਖੜੀ ਰਹਿਣ ਦੇ, ਬੰਨ ਦੇ।
अब यार अलग अलग
ਪਰਚੀ ਦੇ ਦੀ ਪਰਚੀ।
और।
दूंगा पहले मार देगा तू मुझे। खिल रहा बेटे, खिल रहा, खिल खिल रहा, खिल, देखो पीछे।